ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਦੇ vardaan ਦੇ ਵਿੱਚ ਪਰਮਾਤਮਾ ਸਾਨੂੰ ਕਹਿ ਰਹੇ ਨੇ, ਗਿਆਨ ਅਤੇ ਯੋਗ ਦੀ ਸ਼ਕਤੀ ਨਾਲ ਹਰ ਪਰਿਸਥਿਤੀ ਨੂੰ ਸੈਕਿੰਡ ਵਿੱਚ ਪਾਸ ਕਰਨ ਵਾਲੇ ਮਹਾਵੀਰ ਭਵ। ਮਹਾਵੀਰ ਅਰਥਾਤ ਸਦਾ ਲਾਈਟ ਅਤੇ ਮਾਈਟ ਹਾਊਸ। ਗਿਆਨ ਹੈ ਲਾਈਟ ਅਤੇ ਯੋਗ ਹੈ ਮਾਈਟ। ਜੋ ਇਹਨਾਂ ਦੋਨਾਂ ਸ਼ਕਤੀਆਂ ਤੋਂ ਸੰਪੰਨ ਨੇ, ਭਰਪੂਰ ਨੇ, ਉਹ ਹਰ ਸੈਕਿੰਡ, ਹਰ ਪਰਿਸਥਿਤੀ ਨੂੰ ਸੈਕਿੰਡ ਵਿੱਚ ਪਾਸ ਕਰ ਲੈਂਦੇ ਨੇ। ਜੇਕਰ ਸਮੇਂ ਤੇ ਪਾਸ ਨਾ ਹੋਣ ਦੇ ਸੰਸਕਾਰ ਪੈ ਜਾਣਗੇ ਤਾਂ ਫਾਈਨਲ ਦੇ ਵਿੱਚ ਵੀ ਉਹ ਸੰਸਕਾਰ ਸਾਨੂੰ ਫੁੱਲ ਪਾਸ ਹੋਣ ਨਹੀਂ ਦੇਣਗੇ। ਜਿਹੜੇ ਸਮੇਂ ਦੇ ਉੱਤੇ ਫੁੱਲ ਪਾਸ ਹੁੰਦਾ ਹੈ, ਉਸ ਨੂੰ ਕਹਿੰਦੇ ਨੇ ਪਾਸ ਵਿਦ ਆਨਰ। ਧਰਮਰਾਜ ਵੀ ਉਸ ਨੂੰ ਆਨਰ ਦਿੰਦਾ ਹੈ। ਅੱਜ ਸ਼ਿਵ ਬਾਬਾ ਸਾਨੂੰ ਮਹਾਵੀਰ ਬਣਾ ਰਹੇ ਨੇ। ਦੁਨੀਆ ਦੇ ਵਿੱਚ ਮਹਾਵੀਰ ਕੋਈ ਦੇਖਦੇ ਨੇ ਲੋਕੀ ਕਿ ਮਹਾਵੀਰ ਦਾ ਟਾਈਟਲ ਕਹਿਣਗੇ ਵੀ ਕੋਈ ਪੈਸੇ ਤੋਂ ਬਹੁਤ ਸਟਰੋਂਗ ਹੈ, ਬਹੁਤ ਮਹਾਵੀਰ ਹੈ, ਬਹੁਤ ਸ਼ਕਤੀਸ਼ਾਲੀ ਹੈ। ਮਹਾਵੀਰ ਮਾਨਾ ਸ਼ਕਤੀਸ਼ਾਲੀ। ਕੋਈ ਐਜੂਕੇਸ਼ਨ ਦੇ ਵਿੱਚ ਬਹੁਤ ਅੱਛੀ ਡਿਗਰੀ ਲਿੱਤੀ ਹੋਈ ਹੈ, ਬਹੁਤ ਪਾਵਰਫੁਲ ਹੈ, ਜਾਂ ਸੰਸਾਰ ਦੇ ਵਿੱਚ ਉਹਨੇ ਬਹੁਤ ਆਪਣੀ ਜਿਹੜੀ ਸੁਸਾਇਟੀ ਹੈ, ਉੱਚੀ ਸੁਸਾਇਟੀ ਦੇ ਨਾਲ ਬਿਲੋਂਗ ਕਰਦਾ, ਉਹਨੂੰ ਕਹਿੰਦੇ ਬਹੁਤ ਸ਼ਕਤੀਸ਼ਾਲੀ ਹੈ। ਪਰ ਪਰਮਾਤਮਾ ਸਾਨੂੰ ਮਹਾਵੀਰ ਦੀ ਡੈਫੀਨੇਸ਼ਨ ਦੇ ਰਹੇ ਨੇ ਕਿ ਸਦਾ ਲਾਈਟ ਅਤੇ ਮਾਈਟ ਨਾਲ ਭਰਪੂਰ ਰਹਿਣ ਵਾਲੀ ਆਤਮਾ ਹੀ ਮਹਾਵੀਰ ਹੈ, ਕਿਉਂਕਿ ਇੱਥੇ ਮਹਾਵੀਰ ਆਤਮਾ ਲਈ ਸੰਬੋਧਿਤ ਕੀਤਾ ਗਿਆ ਹੈ। ਸਰੀਰ ਲਈ ਦੇਖਦੇ ਹਾਂ ਤਾਂ ਸਰੀਰ ਦੇ ਲਈ ਤਾਂ ਸੁੱਖ, ਸੰਪਤੀ, ਧਨ, ਦੌਲਤ, ਇਹਨਾਂ ਚੀਜ਼ਾਂ ਦੇ ਨਾਲ ਮਜ਼ਬੂਤ ਕੋਈ ਹੋਵੇ ਤਾਂ ਉਹਨੂੰ ਕਹਿੰਦੇ ਨੇ ਬਹੁਤ ਸ਼ਕਤੀਸ਼ਾਲੀ ਹੈ। ਪਰ ਸ਼ਕਤੀਸ਼ਾਲੀ ਹੋਣਾ, ਮਹਾਵੀਰ ਹੋਣਾ, ਇਹ ਆਤਮਾ ਨਾਲ ਜੁੜਿਆ ਹੋਇਆ ਹੈ। ਜੇਕਰ ਇਸ ਤਰ੍ਹਾਂ ਨਾ ਹੁੰਦਾ ਤੇ ਅਸੀਂ ਦੇਖਦੇ ਹਾਂ ਦੁਨੀਆ ਦੇ ਵਿੱਚ ਤਾਂ ਬਹੁਤ ਪੈਸੇ ਵਾਲੇ ਲੋਕ ਨੇ, ਲੇਕਿਨ ਉਹ ਵੀ ਜੀਵਨ ਦੇ ਵਿੱਚ ਕੋਈ ਸਿਚੁਏਸ਼ਨ ਆਉਂਦੀ ਹੈ, ਉਸ ਨੂੰ ਕ੍ਰਾਸ ਨਹੀਂ ਕਰ ਪਾਉਂਦੇ। ਤੇ ਅਸੀਂ ਦੇਖਦੇ ਹਾਂ ਆਏ ਦਿਨ ਅਸੀਂ ਨਿਊਜ਼ ਸੁਣਦੇ ਹਾਂ ਸੁਸਾਈਡਲ, ਵੀ ਲੋਕਾਂ ਨੇ ਕੋਈ ਕਿਸੇ ਨੇ ਕਿਸੇ ਗੱਲ ਤੋਂ ਪਰੇਸ਼ਾਨ ਹੋ ਕੇ ਫਾਂਸੀ ਲਗਾ ਲਈ, ਕਿਸੇ ਨੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ। ਉਹ ਜੀਵਨ ਦੇ ਵਿੱਚ ਆਉਣ ਵਾਲੀ ਸਿਚੁਏਸ਼ਨਸ ਨੂੰ ਫੇਸ ਨਹੀਂ ਕਰ ਪਾਏ, ਉਹਨਾਂ ਨੂੰ ਹੈਂਡਲ ਨਹੀਂ ਕਰ ਪਾਏ, ਉਹਨਾਂ ਨੂੰ ਕ੍ਰਾਸ ਨਹੀਂ ਕਰ ਪਾਏ, ਤੇ ਬਾਹਰਲੀ ਦੁਨੀਆ ਦਾ ਸਭ ਕੁਝ ਪ੍ਰਾਪਤ ਹੋਣ ਦੇ ਬਾਵਜੂਦ ਵੀ ਉਹ ਇੱਕ ਗਲਤ ਕਦਮ ਚੱਕ ਲੈਂਦੇ ਨੇ। ਪਰ ਪਰਮਾਤਮਾ ਸਾਨੂੰ ਕਹਿ ਰਹੇ ਨੇ, ਬੱਚੇ ਮਹਾਵੀਰ ਬਣੋ। ਉਸ ਮਹਾਵੀਰਤਾ ਨੂੰ ਹਾਸਿਲ ਕਰਨ ਲਈ ਗਿਆਨ ਅਤੇ ਯੋਗ ਇਹ ਦੋ ਬਹੁਤ ਸ਼ਕਤੀਸ਼ਾਲੀ ਸਾਡੀ ਪਾਵਰਸ ਨੇ, ਜਿਨ੍ਹਾਂ ਨੂੰ ਅਸੀਂ ਜੇ ਆਪਣੇ ਜੀਵਨ ਦੇ ਵਿੱਚ ਸ਼ਾਮਿਲ ਕਰ ਲਈਏ ਤਾਂ ਅਸੀਂ ਹਰ ਪਰਿਸਥਿਤੀ ਨੂੰ ਸੈਕਿੰਡ ਦੇ ਵਿੱਚ ਪਾਰ ਕਰ ਸਕਦੇ ਹਾਂ।
ਜਿਵੇਂ ਕਿ ਗਿਆਨ ਕਹਾ ਕਿਹਾ ਗਿਆ ਅਧਿਆਤਮਿਕਤਾ ਨੂੰ। ਦੁਨੀਆ ਦਾ ਗਿਆਨ ਤਾਂ ਬਹੁਤ ਹੈ, ਬਾਹਰਲੀ ਦੁਨੀਆ ਦਾ ਗਿਆਨ ਤਾਂ ਅੱਜ ਹਾਂ ਮੋਬਾਈਲ ਦੇ ਉੱਤੇ ਗੂਗਲ ਬਾਬਾ ਕਹਿੰਦੇ ਨੇ ਸਾਰੀ ਦੁਨੀਆ ਦੀ ਇਨਫੋਰਮੇਸ਼ਨ ਸਾਨੂੰ ਦੇ ਦੇਗਾ, ਲੇਕਿਨ ਜਦੋਂ ਸਾਡੀ ਆਂਤਰਿਕ ਸਥਿਤੀ ਜਾਂ ਅੰਤਰ ਆਤਮਾ ਦੀ ਗੱਲ ਆਉਂਦੀ ਹੈ, ਉਸ ਦਾ ਗਿਆਨ ਕਿਸੇ ਕੋਲ ਨਹੀਂ ਹੈ। ਪਰਮਾਤਮਾ ਕਹਿੰਦੇ ਨੇ ਅਧਿਆਤਮਿਕਤਾ ਸਾਨੂੰ ਅੰਤਰ ਆਤਮਾ ਨਾਲ ਜੋੜਦੀ ਹੈ। ਸਭ ਤੋਂ ਪਹਿਲਾਂ ਉਹ ਗਿਆਨ ਸਾਨੂੰ ਮਿਲਣਾ ਸ਼ੁਰੂ ਹੁੰਦਾ ਹੈ ਕਿ ਅਸੀਂ ਆਪਣੇ ਆਪ ਨਾਲ ਕਿਵੇਂ ਜੁੜੀਏ ਤੇ ਉਸ ਪਰਮਾਤਮਾ ਨੂੰ ਕਿਵੇਂ ਸਮਝੀਏ, ਕਿਸ ਤਰ੍ਹਾਂ ਉਹਦੇ ਨਾਲ ਜੁੜੀਏ। ਅਤੇ ਯੋਗ ਉਹ ਕਲਾ ਜਿਸ ਰਾਹੀਂ ਅਸੀਂ ਪਰਮਾਤਮਾ ਨਾਲ ਜੁੜ ਕੇ ਉਹ ਸ਼ਕਤੀਆਂ ਪ੍ਰਾਪਤ ਕਰ ਸਕਦੇ ਹਾਂ। ਗਿਆਨ ਯੋਗ ਦੀ ਸ਼ਕਤੀ ਜਿਸ ਆਤਮਾ ਨੇ ਆਪਣੇ ਅੰਦਰ ਧਾਰਨ ਕਰ ਲਈ, ਉਹ ਹਰ ਪਰਿਸਥਿਤੀ ਨੂੰ ਫੇਸ ਕਰ ਸਕਦੀ ਹੈ, ਹਰ ਪਰਿਸਥਿਤੀ ਨੂੰ ਕ੍ਰਾਸ ਕਰ ਸਕਦੀ ਹੈ। ਅੱਜ ਅਸੀਂ ਛੋਟੀ ਛੋਟੀ ਗੱਲਾਂ ਲਾਈਫ ਵਿੱਚ ਹੁੰਦੀਆਂ ਨੇ, ਅਸੀਂ ਪਹਿਲਾਂ ਉਹਨਾਂ ਵੱਲ ਧਿਆਨ ਨਹੀਂ ਦਿੰਦੇ, ਪਰ ਉਹ ਜਦੋਂ ਅਸੀਂ ਧਿਆਨ ਨਹੀਂ ਦਿੰਦੇ, ਕੋਈ ਗੱਲ ਨਹੀਂ, ਥੋੜ੍ਹੀ ਬਹੁਤ ਟੈਨਸ਼ਨ ਤਾਂ ਚੱਲਦੀ ਹੀ ਹੈ, ਕੋਈ ਗੱਲ ਨਹੀਂ, ਮਾੜਾ ਮੋਟਾ ਤਾਂ ਉੱਪਰ ਨੀਚੇ ਹੁੰਦਾ ਹੀ ਰਹਿੰਦਾ ਹੈ। ਅਸੀਂ ਉਸ ਛੋਟੀ ਛੋਟੀ ਗੱਲਾਂ ਨੂੰ ਇਗਨੋਰ ਕਰ ਦਿੰਦੇ ਹਾਂ ਤੇ ਉਹ ਅੱਗੇ ਚੱਲ ਕੇ ਬਹੁਤ ਵੱਡੀ ਬਿਮਾਰੀ ਦੇ ਰੂਪ ਵਿੱਚ ਸਾਡੇ ਸਾਹਮਣੇ ਆਉਂਦੀ ਹੈ। ਜਿਸ ਤਰ੍ਹਾਂ ਅੱਜ ਬੜਾ ਕਾਮਨ ਜਿਹਾ ਵਰਡ ਯੂਜ਼ ਕਰਦੇ ਹਾਂ, ਡਿਪਰੈਸ਼ਨ ਹੈ ਜੀ, ਪਰ ਉਹ ਡਿਪਰੈਸ਼ਨ ਐਵੇਂ ਨਹੀਂ ਬਣਿਆ। ਅਸੀਂ ਪਹਿਲਾਂ ਉਹ ਚੀਜ਼, ਕੋਈ ਸਟ੍ਰੈਸ, ਕੋਈ ਟੈਨਸ਼ਨ ਵਾਲੀ ਗੱਲਾਂ ਜਿਨ੍ਹਾਂ ਦਾ ਅਸੀਂ ਇਲਾਜ ਨਹੀਂ ਕੀਤਾ, ਅਸੀਂ ਆਪਣੇ ਅੰਦਰ ਭਰਦੇ ਜਾਂਦੇ ਹਾਂ। ਕਿਸੇ ਨੇ ਕੁਝ ਕਿਹਾ, ਗੱਲ ਅੰਦਰ ਰੱਖ ਲਈ। ਜੀਵਨ ਦੇ ਵਿੱਚ ਕੋਈ ਪਰਿਸਥਿਤੀ ਆਈ, ਉਸ ਨੂੰ ਅੰਦਰ ਰੱਖ ਲਿਆ। ਅਸੀਂ ਉਹਨਾਂ ਜ਼ਖਮਾਂ ਨੂੰ ਹੀਲ ਨਹੀਂ ਕੀਤਾ, ਬਲਕਿ ਉਹ ਜ਼ਖਮ ਸਾਂਭ ਸਾਂਭ ਕੇ ਰੱਖ ਲਏ। ਅਖੀਰਕਾਰ ਮਨ ਇੰਨਾ ਕਮਜ਼ੋਰ ਹੋ ਗਿਆ ਉਹਨਾਂ ਨੈਗੇਟਿਵ ਗੱਲਾਂ ਦੇ ਨਾਲ ਕਿ ਡਿਪਰੈਸ਼ਨ ਦੀ ਸਟੇਜ ਆ ਗਈ, ਨੀਂਦ ਨਹੀਂ ਆ ਰਹੀ ਹੈ, ਹੁਣ ਗੋਲੀ ਖਾਣੀ ਪੈ ਰਹੀ ਹੈ। ਪਰਮਾਤਮਾ ਇਸ vardaan ਦੇ ਵਿੱਚ ਇਹ ਗੱਲ ਮੈਂਸ਼ਨ ਕੀਤੀ ਹੈ ਕਿ ਜੇਕਰ ਸਾਨੂੰ ਆਪਣੇ ਆਪ ਨੂੰ ਪਰਿਸਥਿਤੀਆਂ ਦੇ ਵਿੱਚ ਕੱਢਣ ਦਾ ਸੰਸਕਾਰ ਅਸੀਂ ਨਹੀਂ ਬਣਾਇਆ, ਅਸੀਂ ਫਾਈਨਲ ਪੇਪਰ ਦੇ ਵਿੱਚ ਪਾਸ ਨਹੀਂ ਹੋ ਸਕਾਂਗੇ। ਦੁਨੀਆ ਦੇ ਵਿੱਚ ਵੀ, ਐਜੂਕੇਸ਼ਨ ਦੇ ਵਿੱਚ ਵੀ, ਭਾਵੇਂ ਇੱਕ ਸਾਲ ਤੋਂ ਬਾਅਦ ਫਾਈਨਲ ਪੇਪਰ ਆਉਂਦੇ ਨੇ, ਪਰ ਟੀਚਰਸ ਜਿਹੜੇ ਨੇ ਜਾਂ ਪ੍ਰਿੰਸੀਪਲ ਵਿੱਚ ਵਿੱਚ ਪੂਰੇ ਸਾਲ ਦੇ ਵਿੱਚ ਕਿੰਨੀ ਤਰ੍ਹਾਂ ਦੇ ਐਗਜ਼ਾਮ, ਕਿੰਨੀ ਤਰ੍ਹਾਂ ਦੇ ਟੈਸਟ ਉਹਨਾਂ ਦੇ ਚੱਲਦੇ ਨੇ, ਹੋਮਲੀ ਟੈਸਟ ਚੱਲਦੇ ਨੇ, ਸਮੈਸਟਰ ਵਾਈਜ਼ ਚੱਲਦੇ ਨੇ, ਉਹ ਛੋਟੇ ਛੋਟੇ ਟੈਸਟ ਕਰਾਏ ਜਾਂਦੇ ਨੇ ਤਾਂ ਕਿ ਬੱਚਾ ਫਾਈਨਲ ਪੇਪਰ ਲਈ ਤਿਆਰ ਹੋ ਜਾਏ। ਇਸੇ ਤਰ੍ਹਾਂ ਹੀ ਜੀਵਨ ਦੇ ਵਿੱਚ ਜਿਹੜੀ ਛੋਟੀ ਛੋਟੀ ਪਰਿਸਥਿਤੀਆਂ ਆਉਂਦੀਆਂ ਨੇ, ਹਾਂ, ਜਿਨ੍ਹਾਂ ਨੂੰ ਅਸੀਂ ਕਹਿ ਦਿੰਦੇ ਨਾ ਕਿ ਕੋਈ ਵੱਡੀ ਗੱਲ ਨਹੀਂ ਹੈ, ਲੇਕਿਨ ਉਹ ਛੋਟੀ ਛੋਟੀ ਗੱਲਾਂ ਜਿਨ੍ਹਾਂ 'ਚ ਅਸੀਂ ਫੇਲ ਹੋ ਜਾਂਦੇ ਹਾਂ, ਜੇ ਉਹਨਾਂ ਦੇ ਵਿੱਚ ਅਸੀਂ ਫੇਲ ਹੁੰਦੇ ਰਹੇ ਤਾਂ ਅਸੀਂ ਫਾਈਨਲ ਪੇਪਰ ਦੇ ਵਿੱਚ ਕਿਵੇਂ ਪਾਸ ਹੋਵਾਂਗੇ? ਇਸ ਕਰਕੇ ਇਹ ਨਹੀਂ ਸੋਚਣਾ ਕਿ ਹਾਲੇ ਤਾਂ ਸਾਨੂੰ ਗਿਆਨ ਅਤੇ ਯੋਗ ਦੀ ਲੋੜ ਨਹੀਂ ਹੈ। ਨਹੀਂ, ਅੱਜ ਗਿਆਨ ਅਤੇ ਯੋਗ ਦੀ ਲੋੜ ਹਰ ਆਤਮਾ ਨੂੰ ਹੈ। ਕੋਈ ਇਹ ਨਾ ਸੋਚੇ ਵੀ ਇਹ ਤਾਂ ਛੋਟਾ ਬੱਚਾ ਹੈ, ਇਸ ਨੂੰ ਲੋੜ ਨਹੀਂ ਹੈ ਗਿਆਨ ਯੋਗ ਦੀ, ਜਾਂ ਸੱਠ ਸਾਲ ਦਾ ਬਜ਼ੁਰਗ ਹੋ ਗਿਆ ਹੈ, ਇਹਦੇ ਲਈ ਗਿਆਨ ਧਿਆਨ ਵਧੀਆ ਹੈ। ਅਸੀਂ ਕਈ ਲੋਕਾਂ ਦੇ ਮੂੰਹੋਂ ਸੁਣਦੇ ਹਾਂ ਇਹ ਗੱਲ ਕਿ ਕੋਈ ਗੱਲ ਨਹੀਂ, ਜਦੋਂ ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਜਾਵਾਂਗੇ ਫੇਰ ਕਰਾਂਗੇ, ਤਾਂ ਫੇਲ ਹੋ ਗਏ।
ਸੱਠ ਸਾਲ ਦੀ ਉਮਰ ਤੱਕ ਤਾਂ ਅਸੀਂ ਆਪਣੇ ਸੰਸਕਾਰਾਂ ਨੂੰ ਬਦਲਿਆ ਹੀ ਨਹੀਂ, ਫੇਲ ਹੋ ਗਏ, ਉਸ ਤੋਂ ਬਾਅਦ ਪੜ੍ਹਨ ਦਾ ਕੀ ਫਾਇਦਾ? ਇਸ ਕਰਕੇ ਸਮੇਂ ਰਹਿੰਦੇ ਹੀ ਅਸੀਂ ਆਪਣੇ ਆਪ ਨੂੰ ਗਿਆਨ ਅਤੇ ਯੋਗ ਨਾਲ ਭਰਪੂਰ ਕਰਕੇ ਆਪਣੇ ਆਪ ਨੂੰ ਮਹਾਵੀਰ ਬਣਾ ਲਈਏ, ਤਾਂ ਕਿ ਜੀਵਨ ਦੀ ਹਰ ਪਰਿਸਥਿਤੀ ਨੂੰ ਫੇਸ ਕਰਨ ਦੀ, ਉਸ ਦਾ ਸਾਹਮਣਾ ਕਰਨ ਦੀ ਸ਼ਕਤੀ ਸਾਡੇ ਅੰਦਰ ਆ ਜਾਏ। ਅੱਜ ਅਸੀਂ ਆਪਣੇ ਆਪ ਨੂੰ ਸੰਕਲਪ ਦੇਵਾਂਗੇ, ਫੀਲ ਕਰਾਂਗੇ ਸਾਰਾ ਦਿਨ, ਮੈਂ ਮਹਾਵੀਰ ਆਤਮਾ ਹਾਂ, ਗਿਆਨ ਯੋਗ ਦੀ ਸ਼ਕਤੀ ਨਾਲ ਭਰਪੂਰ ਆਤਮਾ ਹਾਂ। ਮੈਂ ਆਤਮਾ ਇੰਨੀ ਸ਼ਕਤੀਸ਼ਾਲੀ ਹਾਂ ਕਿ ਜੀਵਨ ਦੀ ਹਰ ਪਰਿਸਥਿਤੀ ਨੂੰ ਕ੍ਰਾਸ ਕਰ ਸਕਦੀ ਹਾਂ। ਗਿਆਨ ਦੀ ਸ਼ਕਤੀ ਹਰ ਐਗਜ਼ਾਮ ਦਾ, ਹਰ ਕੁਐਸਚਨ ਦਾ ਆਨਸਰ ਮੈਨੂੰ ਦੇ ਰਹੀ ਹੈ ਅਤੇ ਯੋਗ ਦੀ ਸ਼ਕਤੀ ਨਾਲ ਜੀਵਨ ਦੀ ਹਰ ਪਰਿਸਥਿਤੀ ਨੂੰ ਮੈਂ ਪਾਰ ਕਰਦੀ ਜਾ ਰਹੀ ਹਾਂ, ਅੱਗੇ ਵੱਧਦੀ ਜਾ ਰਹੀ ਹਾਂ। ਮੈਂ ਮਹਾਵੀਰ ਆਤਮਾ ਹਾਂ। ਓਮ ਸ਼ਾਂਤੀ।